ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ।
ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਬੁੱਤ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਤਰਲੋਕ ਸਿੰਘ ਜੀ ਉਹਨਾਂ ਕੋਲ ਆਪਾਂ ਆਏ ਆ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਇੱਕੋ ਗਾਂ ਤੁਹਾਨੂੰ ਦਿਖਾਉਣੀ ਆ।
ਪਿੰਡ ਬੋਤ, ਅੰਮ੍ਰਿਤਸਰ।
ਸੂਈ ਨੂੰ ਅਜੇ ਥੋੜੇ ਦਿਨ ਹੀ ਹੋਏ ਆ ਤੇ ਬਿਲਕੁਲ ਨਾਰਮਲ ਜਿਹੇ ਰੇਟ 'ਚ ਤੁਹਾਨੂੰ ਦਿਖਾਉਣੀ ਆ, ਬਿਲਕੁਲ ਸਸਤੇ ਭਾਅ ਤੁਹਾਨੂੰ ਦਿਖਾਵਾਂਗੇ।
ਹਾਂ,
ਜਿਹਦੇ ਮਗਰ ਆਹ ਵਾਲੀ ਵੱਛੀ ਆ, ਤਾਜ਼ੀ ਵੱਛੀ ਆ ਜੇ ਤੇ ਕਾਫੀ ਖੂਬਸੂਰਤ ਵੱਛੀ ਆ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਉਹਨਾਂ ਨਾਲ। ਹਾਂਜੀ ਅੰਕਲ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਬਸ ਠੀਕ ਠਾਕ ਜੀ, ਮਿਹਰਾਂ ਤੁਹਾਡੀਆਂ ਮਹਾਰਾਜ ਸੱਚੇ ਪਾਤਸ਼ਾਹ ਦੀਆਂ।
ਸਿਹਤਾਂ ਕਾਇਮ ਜੀ?
ਕਹਿ ਮੈਂ ਅੱਗੇ ਨੂੰ ਮਾੜੇ ਮੋਟੇ ਤੁਰੇ ਤੁਰੇ ਫਿਰੀਦਾ।
ਠੀਕ ਹੈ।
ਹਾਂ, ਆ ਲੈ ਹੀ ਆਈ ਦੀ ਆ ਜੀ, ਫਿਰ ਕੀ ਕਰੀਏ, ਖਰਚਾ ਪਾਣੀ ਚਲਾਉਣ ਵਾਸਤੇ ਥੋੜ੍ਹਾ ਬਹੁਤਾ
ਵਿੱਚੋਂ ਮਾਰੋ ਫਿਰ ਲੈ ਹੀ ਆਉਂਦੇ ਜੇ ਇੱਕ ਅੱਧੇ। ਠੀਕ ਹੈ। ਖਰਚਾ ਪਾਣੀ ਵੀ ਇੱਕ ਇੰਨੇ ਨਾਲ ਟਾਈਮ ਪਾਸ ਹੁੰਦਾ ਰਹਿੰਦਾ ਵਾ।
ਆ ਟਾਈਮ ਪਾਸ ਹੁੰਦਾ, ਕਿਸੇ ਦੀ ਚੁਗਲੀ ਬਖੀਲੀ ਤੋਂ ਬਚੇ ਰਹੀਦਾ ਜੀ।
ਠੀਕ ਠੀਕ ਹੈ।
ਹਾਂ, ਵੀ ਐਵੇਂ ਵਿਹਲੇ ਹੋਵਾਂਗੇ ਤੇ ਕਦੀ ਕਿਸੇ ਕੋ ਬਹਿ, ਕਦੀ ਕਿਸੇ ਕੋ ਬਹਿ,
ਹਾਂਜੀ, ਇਸ ਤਰ੍ਹਾਂ ਚਲੋ ਥੋੜ੍ਹਾ ਬਹੁਤਾ ਇੱਕ ਅੱਧੀ ਕਿਤੇ ਮਹੀਨੇ 'ਚ ਇੱਕ ਅੱਧੀ ਵੇਚ ਲਈ ਤੇ ਥੋੜ੍ਹਾ ਜਿਹਾ ਟਾਈਮ ਪਾਸ ਹੋ ਜਾਂਦਾ ਵਾ।
ਆਰੇ ਲੱਗੇ ਰਹੀਦਾ ਜੀ। ਹਾਂਜੀ ਹਾਂਜੀ।
ਤੇ ਚਲੋ ਨਾਮ ਦੱਸ ਦੇ ਇੱਕ ਵਾਰੀ।
ਨਾਮ ਮੇਰਾ ਤਰਲੋਕ ਸਿੰਘ ਜੀ, ਪਿੰਡ ਬੁਰਤ ਜੀ ਤੇ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਜੀ।
ਹਾਂਜੀ। ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ।
ਫੋਨ ਨੰਬਰ ਪਚਾਨਵੇਂ ਜ਼ੀਰੋ ਸਤਾਰਾਂ ਛੱਤੀ ਚਾਰ ਪੰਜਾਹ ਜੀ।
ਹਾਂਜੀ। ਠੀਕ ਆ।
ਹਾਂਜੀ,
ਤੇ ਅੱਜ ਇੱਕੋ ਫਿਰ ਸਸਤੇ ਭਾਅ 'ਚ।
ਸਸਤੇ ਭਾਅ, ਬਿਲਕੁਲ ਛੋਟਾ ਜਿਹਾ ਭਾਅ ਜੀ, ਜਿਵੇਂ ਤੋਕੜਾਂ ਤੋਂ ਵੀ ਘੱਟ ਹੀ ਆ।
ਅੱਛਾ, ਠੀਕ ਆ।
ਹਾਂ,
ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਇਹਨੂੰ ਹੋ ਗਏ ਜੀ ਛੇ ਪੰਜ ਛੇ ਦਿਨ ਹੀ ਹੋਏ ਅਜੇ, ਤੇ ਇਹ ਕਿਸੇ ਰੋਲੇ ਘਰੋਂ ਆਈ ਆ ਜਨਾਨੀ, ਉਹ ਰੰਡੀ ਸੀ ਤੇ ਉਹਦੇ ਕੋਲੋਂ ਆਈ, ਉਹਦੇ ਕੋਲ ਨਾ ਸੇਵਾ ਹੋਈ ਨਾ ਉਹਨੇ ਕੁਛ ਚਰਿਆ।
ਅੱਛਾ। ਕਹਿਣ ਦਾ ਭਾਵ ਇਹ ਆ ਕਿ ਘੱਟ ਸਾਂਭ ਵਾਲੇ ਘਰੋਂ ਆਈ ਹੈ ਹਨਾ, ਕਿ ਉਹਨਾਂ ਕੋਲ ਸਾਂਭੀ ਨਹੀਂ ਗਈ ਇੰਨੀ ਹਨਾ।
ਹਾਂ, ਘੱਟ ਆ, ਘੱਟ ਸਾਂਭ ਵਾਲੇ ਕੋਲ ਆਈ ਆ, ਸਾਂਭੀ ਨਹੀਂ ਗਈ।
ਹਾਂਜੀ।
ਤੇ ਇਸ ਵੇਲੇ ਇਹਦੇ ਥੱਲੇ ਦੁੱਧ ਅੱਠ ਕਿੱਲੋ ਆ ਤੇ ਇਹ ਦਸ ਬਾਰਾਂ ਕਿੱਲੋ ਆਰਾਮ ਨਾਲ ਚਵਾਊਗੀ ਇਹ ਦੁੱਧ ਸੇਵਾ ਹੋਣ ਤੇ।
ਅੱਛਾ। ਠੀਕ ਆ।
ਇੱਕ ਹਾਂ, ਇੱਕ ਗਰਮੀ ਬੜੀ ਆ।
ਸਾਂਭ ਕੋਈ ਕਰ ਲੂਗਾ ਹਨਾ। ਹਾਂਜੀ ਹਾਂਜੀ।
ਹਾਂ, ਗਰਮੀ ਦਾ ਕਾਰਨ ਕਰਕੇ ਵੀ ਦੁੱਧ ਸਾਰੀਆਂ ਗਾਵਾਂ ਘਟੀਆਂ ਵਾ।
ਠੀਕ ਆ।
ਹਾਂ
ਇਹ ਆ ਵੀ ਸਾਂਭੀ ਘੱਟ ਆ, ਜਿਹੜਾ ਕੋਈ ਸਾਂਭ ਲੂਗਾ ਤੇ ਉਹ ਆਪੇ ਦੁੱਧ ਵੀ ਚੋਲੂਗਾ ਤੇ ਹੁਣ ਤੇ ਹੁਣ ਦੇ ਹਿਸਾਬ ਨਾਲ ਜਾਣੀ ਆ ਹਨਾ।
ਹਾਂ ਹਾਂਜੀ, ਦੁੱਧ ਵੀ ਚੋਲੂਗਾ ਜੀ। ਹਾਂਜੀ ਹਾਂਜੀ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਹਟ ਕੁੜੀ ਇਹ
ਬਾਕੀ ਉਸ ਤਰ੍ਹਾਂ ਚਾਲ ਥੋੜੀ ਤੇਜ਼ ਹੀ ਆ ਇਹਦੀ, ਬਸ ਇਹ ਆ ਕਿ ਉਸ ਤਰ੍ਹਾਂ ਹੀ ਸਾਂਭੀ ਘੱਟ ਆ। ਅੱਜ ਲੈ ਆਓ।
ਨਹੀਂ, ਉਹ ਆ ਬੂਆ ਢੋਰੇ। ਹਟ।
ਹੁਣ ਦੁੱਧ ਪੱਕਾ ਕਿੰਨਾ ਇਹਦੇ ਕੋਲ?
ਅੱਠ ਕਿਲੋ ਜੀ
ਪੱਕਾ ਦੁੱਧ ਹੁਣ ਜਿਹੜਾ ਕਹਿੰਦੇ ਕਿ ਅੱਠ ਕਿੱਲੋ ਹੈਗਾ ਵਾ। ਤੇ ਬਾਕੀ ਕੋਈ ਵੀਰ ਆਪਣੀ ਚਵਾਈ ਕਰਕੇ ਲੈ ਜੇ। ਤੇ ਦੁੱਧ ਜਿਹੜਾ ਵਾ ਦਸ ਬਾਰਾਂ ਲੀਟਰ ਜਿਹੜਾ ਕਹਿੰਦੇ ਕਿ ਚਵਾਈ ਜਾਊਗੀ, ਬਾਕੀ ਤਾਂ ਆਪਣੀ ਸਮਝਣਾ ਵੇਖਣਾ।
ਆਰਾਮ ਨਾਲ।
ਤੇ ਥਣ ਤੇ ਤੁਹਾਨੂੰ ਇੱਕ ਵਾਰੀ ਲਾਗੇ ਤੋਂ ਚੰਗੀ ਤਰ੍ਹਾਂ ਦਿਖਾ ਦਈਏ। ਆਹ ਦੇਖ ਸਕਦੇ ਹੋ, ਤਰ੍ਹਾਂ ਥਣਾਂ ਦਾ ਸਾਈਜ਼ ਗੈਪ ਵੀ ਚੰਗਾ ਵਾ ਤੇ ਮਿਲਕ ਵੇਨ ਵੀ ਚੰਗੀ ਆ। ਤੇ ਆਹ ਵਾਲੀ ਮਗਰ ਵੱਛੀ ਆ ਜਿਹੜੀ, ਉਹ ਤਰ੍ਹਾਂ ਵੀ ਠੰਡੀ ਧੀਰੀ ਆ ਜਿਹੜੀ।
ਆ ਠੰਡੀ ਆ ਠੰਡੀ ਸੀਲ ਦੱਸ ਦਿਓ ਉਹਨਾਂ ਨੂੰ।
ਠੀਕ ਹੈ। ਬੱਚੇ ਦਾ ਥੋੜਾ ਜਿਹਾ ਵੱਧ ਕਰਦੀ ਤਾਂ ਸਿੱਧਾ ਬੱਚੇ ਤੇ ਹੀ ਆਈ ਆ ਜਿਹੜਾ। ਤੇ ਕਿੰਨਾ ਫਿਰ ਮੁੱਲ ਰੱਖੀਏ ਇਹਦਾ ਆਪਾਂ?
ਬਾਹਰ ਬੰਨੀ। ਮੰਗਣ ਨੂੰ ਤੇ ਮੈਂ ਉਸ ਤਰ੍ਹਾਂ ਕੋਈ ਕਿੰਨੇ ਵੀ ਮੰਗੀ ਜਾਵੇ, ਮੈਂ ਪੰਜੀ ਹਜ਼ਾਰ ਰੁਪਈਆ ਮੰਗਦਾ ਜੀ, ਤੇ ਦੋ ਹਜ਼ਾਰ ਵਿੱਚੋਂ ਮੈਂ ਛੋਟ ਕਰ ਦੂੰਗਾ।
ਹਾਂਜੀ। ਅੱਛਾ, ਪੰਜੀ ਹਜ਼ਾਰ। ਅੱਛਾ,
ਹਾਂ, ਛੋਟਾ ਬਸ ਕਰ ਦੂੰ ਦੋ ਹਜ਼ਾਰ, ਤੇਈ ਹਜ਼ਾਰ ਦੀ ਰੱਖ ਲਾਂਗੇ ਜੀ।
ਤੇਈ ਹਜ਼ਾਰ ਦੀ ਦੇ ਦੋਗੇ? ਕੋਈ ਸਾਡਾ ਵੀ ਮਾਨ ਰੱਖੋਗੇ? ਤੇ ਫਿਰ ਬਾਈ ਹਜ਼ਾਰ ਦੀ ਦੇ ਦਈਏ।
ਚਲੋ ਬਾਈ ਹਜ਼ਾਰ ਦੀ ਚੱਲਣ ਦਿਓ ਜੀ, ਤੁਹਾਡੇ ਕਹਿਣੇ ਤੇ ਬਾਈ ਦੀ ਲੈ ਜੇ ਕੋਈ।
ਅੱਛਾ, ਬਾਈ ਦੀ ਦੇ ਦੋਗੇ।
ਮੈਂ ਮੋੜਦਾ ਨਹੀਂ ਕਿਸੇ ਨੂੰ, ਜਿਹੜਾ ਕੋਈ ਫੋਨ ਲਾਵੇ ਵੀਰ ਭਰਾ ਆ ਲੈ ਜੇ ਆਣ ਕੇ, ਆ
ਅੱਛਾ, ਠੀਕ ਆ। ਇਹ ਆ ਕਿ ਬਾਕੀ ਤੁਹਾਡੇ ਘਰੋਂ ਕੋਈ ਚਵਾਈ ਕਰਕੇ ਤਸੱਲੀ ਕਰਕੇ ਆਪਣੀ ਸਮਝਣਾ ਨਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੇ।
ਚਵਾਈ ਕਰਕੇ ਤਸੱਲੀ ਕਰਕੇ ਖੜੇ ਜੀ। ਹਾਂ ਹਾਂਜੀ ਹਾਂਜੀ ਹਾਂਜੀ
ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂ।
ਇੱਥੇ ਆਓ, ਆਪਣੀ ਚਵਾਈ ਕਰੋ, ਵੇਖ ਚਾਖ ਕੇ ਤਸੱਲੀ ਕਰਕੇ ਫੇਰ ਹੀ ਖੜੋ।